ਠੀਕ ਹੈ ਜੀ।
ਇਹ ਆਸਤਾਨਾ ਕਰੀਬਨ ਕੋਈ ਜੋ ਪੁਰਾਣੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਕੋਈ 500 ਤੋਂ 700 ਸਾਲ ਦੇ ਕਰੀਬ ਹੋ ਗਿਆ ਜੀ।
ਜਿਹੜਾ ਵੱਡਾ ਵਾ ਚਿੱਟਾ, ਇਹ ਕਿਹੜਾ?
ਇਹ ਆ ਟਰਕੀ ਕੁੱਕੜ, ਟਰਕੀ ਨਹੀਂ ਪੈਂਦਾ।
ਟਰਕੀ। ਮੁਰਗੀ। ਕਹਿੰਦਾ ਤਾਂ ਕੁਛ ਨਹੀਂ ਹੈ? ਪੈਂਦਾ ਹੈ?
ਹਾਂਜੀ।
ਅੱਛਾ, ਤਾਂ ਹੀ ਵੇਖਦਾ ਕਿਵੇਂ ਆ, ਉਹਦੀ ਅੱਖ ਦੇਖੋ। ਰਾਜੋਕੇ ਲੰਘ ਰਹੇ ਸੀ, ਰਸਤੇ 'ਚ ਨਾ ਆਪਣੇ ਮਾਸੀ ਜੀ ਕਾ ਘਰ ਸੀਗਾ। ਫਿਰ ਇਹਨਾਂ ਦੇ ਘਰ ਅਸੀਂ ਆ ਕੇ ਬੈਠੇ ਆ, ਕਿਉਂਕਿ ਇਹਨਾਂ ਦੇ ਘਰ ਟੱਪ ਕੇ ਤਾਂ ਆਪਾਂ ਜਾ ਨਹੀਂ ਸੀ ਸਕਦੇ, ਇਹਨਾਂ ਨੂੰ ਮਿਲ ਕੇ ਹੀ ਜਾਣਾ ਸੀ, ਹਨਾ? ਹਨਾ ਵੀਰੇ? ਫੋਨ ਕੀਤਾ ਵੀਰੇ ਨੂੰ, ਫਿਰ ਇਹਨੇ ਸਾਨੂੰ ਸਮਝਾਇਆ ਘਰ। ਤੇ ਇਹ ਪਿੰਡ ਹੈਗਾ ਲਾਖਣਾ, ਹਨਾ? ਲਾਖਣੇ। ਤੇ ਇਹਨਾਂ ਦੇ ਚਾਹ ਚੂ ਆਪਾਂ ਪੀ ਲਈ ਆ ਤੇ ਹੁਣ ਨਾ ਇਹਨਾਂ ਦੇ ਆ ਦੇਖੋ ਬੱਚੇ ਦਿੱਤੇ ਕੁੱਤੀ ਨੇ ਕਿੰਨੇ, ਪੰਜ ਆ, ਇੱਕ, ਦੋ, ਤਿੰਨ, ਚਾਰ, ਪੰਜ। ਅਜੇ ਨਾ 19 ਦਿਨਾਂ ਦੇ ਆ। ਦੇਖੋ ਕਿੰਨੇ ਪਿਆਰੇ ਆ। ਤੇ ਇਹਨਾਂ ਦੀ ਇੱਥੇ ਮਾਂ ਵੀ ਤੁਰੀ ਫਿਰਦੀ ਆ। ਲੈ, ਛੋਟੇ ਛੋਟੇ ਆ, ਦੇਖ। ਹੈਂ? ਅੱਖਾਂ ਇਹਨਾਂ ਦੀਆਂ ਖੁੱਲੀਆਂ। ਦੇਖੀ ਬੱਬੂ, ਆ ਗਈ। ਦੇਖ ਲਾ, ਵੱਢ ਨਾ ਦਵੇ। ਹੈਂ? ਠੀਕ ਹੈ। ਕਿੰਨੇ ਪਿਆਰੇ ਆ ਨਾ। ਚਲੋ ਠੀਕ ਆ, ਬਾਏ ਬਾਏ, ਬਾਏ ਬਾਏ। ਓਏ ਨਿੱਕਿਆ, ਓਏ, ਆਹ ਦੇਖ। ਠੀਕ ਆ ਜੀ ਮਾਸਟਰ ਜੀ, ਓਕੇ। ਆ ਲਿਖਿਆ ਹੈਗਾ, ਲਾਖਣਾ ਲਿਖਿਆ ਹੈਗਾ, ਲਾਖਣਾ ਆ ਗਿਆ। ਇਹ ਜਦੋਂ ਆਪਾਂ ਅਮਰਕੋਟ ਤੋਂ ਮੁੜਦੇ ਆ ਨਾ, ਅੱਗੇ ਮਹਿਮੂਦਪੁਰਾ ਪਿੰਡ ਆਉਂਦਾ, ਉਸ ਤੋਂ ਬਾਅਦ ਹੀ ਲਾਖਣਾ ਆਉਂਦਾ। ਮਾਸੀ ਘਰੋਂ ਹੁਣ ਆਪਾਂ ਆ ਗਏ, ਚਾਹ ਚੂ ਪੀ ਲਈ। ਹੁਣ ਆਪਾਂ ਚੱਲਦੇ ਆ ਜਿਹੜੇ ਪਿੰਡ ਆਪਾਂ ਪਹੁੰਚਣਾ, ਆਪਾਂ ਪਹੁੰਚਣਾ ਰਾਜੋਕੇ, ਹਨਾ? ਰਾਜੋਕੇ ਪਹੁੰਚਣਾ। ਤੇ ਮੌਸਮ ਵੀ ਆ ਦੇਖੋ, ਸੂਰਜ, ਕੱਲ ਬਾਰਿਸ਼ ਹੋਈ ਆ ਤੇ ਉਹਦਾ ਕਰਕੇ ਮੌਸਮ ਵੀ ਥੋੜਾ ਜਿਹਾ ਅੱਜ ਠੰਡਾ, ਵਧੀਆ ਮੌਸਮ ਆ। ਇਹ ਸਾਰਾ ਏਰੀਆ ਵੀ ਮਤਲਬ border ਦੇ ਨਾਲ ਨਾਲ ਲੱਗਦੇ ਇਹ ਸਾਰੇ ਪਿੰਡ। ਜਦੋਂ 1999 ਚ ਕਾਰਗਿਲ ਦੀ ਜੰਗ ਲੱਗੀ ਨਾ, ਉਦੋਂ ਵੀ ਇਹ ਮਾਸੀ ਜੀ ਹੋਣੀ ਨੂੰ ਘਰ ਛੱਡਣਾ ਪਿਆ ਸੀਗਾ ਆਪਦਾ। ਮਤਲਬ ਆ ਸਾਰੇ ਮਤਲਬ ਪਿੰਡਾਂ ਨੂੰ ਇੱਥੋਂ ਉੱਠ ਕੇ ਤੇ ਆਪਦੀ ਰਿਸ਼ਤੇਦਾਰੀਆਂ ਚਲੇ ਗਏ ਸੀਗੇ। ਆਹ ਸਾਰੇ ਪਿੰਡ ਵੀ, ਆਹ ਲਾਖਣਾ, ਲਾਖਣੇ ਦਾ ਬਾਜ਼ਾਰ ਇਹ। ਵਧੀਆ ਯਾਰ, ਦੁਕਾਨਾਂ ਦਕੂਨਾਂ ਬਣੀਆਂ ਹਨਾ।
ਯਾਰ, ਕਿੰਨੀਆਂ ਦੁਕਾਨਾਂ, ਮਤਲਬ ਸਾਰੀਆਂ ਲੋੜ ਦੀਆਂ ਚੀਜ਼ਾਂ ਇੱਥੋਂ ਮਿਲ ਜਾਂਦੀਆਂ। ਇਹ ਲਾਖਣੇ ਦਾ ਬਾਜ਼ਾਰ ਆ। ਹੁਣ ਆਹ ਜਿਹੜਾ ਇਹ ਸੜਕ ਸਿੱਧੀ ਜਾਂਦੀ ਹੋਊ border ਨੂੰ, ਹਨਾ? ਇਹ ਸਿੱਧੀ ਸੜਕ ਜਾਂਦੀ ਹੋਊ border ਨੂੰ, ਬਾਕੀ ਆਪਾਂ ਪੁੱਛ ਲੈਂਦੇ ਆ। ਮੇਨ ਸਭ ਤੋਂ ਪਹਿਲਾਂ ਗੱਲ ਆਉਂਦੀ ਆ ਆਹ ਵਾਲਾ ਰੋਡ। ਰੋਡ ਕਿੰਨਾ ਵਧੀਆ ਦੇਖੋ, ਡਬਲ ਰੋਡ ਹੈਗਾ, ਮਤਲਬ ਦੋ ਗੱਡੀਆਂ ਲੰਘ ਜਾਂਦੀਆਂ। ਇਹ 20 ਫੁੱਟ ਸੜਕ ਆ, 20 ਫੁੱਟ ਚੌੜੀ। ਇੱਧਰ ਵੀ ਆ ਸਿੰਗਲ ਰੋਡ ਦੇਖੋ। ਆਹ ਡਰੇਨ ਆ ਗਈ, ਪਹਿਲੀ ਡਰੇਨ ਆ ਗਈ। ਪੁਲ ਤਾਂ ਇਹਦਾ ਤੰਗ ਆ। ਓ ਹੋ ਹੋ ਹੋ, ਨਜ਼ਰ ਤਾਂ ਨਹੀਂ ਲੱਗੀ। ਪੁਲ ਇਹਦਾ ਤੰਗ ਹੀ ਆ। ਕਿੰਨੀ ਚੌੜੀ ਡਰੇਨ ਆ, ਪਰ ਪੁਲ ਇਹਦਾ ਪੁਰਾਣਾ ਆ, ਖਸਤਾ ਹਾਲਤ ਦਾ ਪੁਲ ਆ, ਇੰਨਾ ਵਧੀਆ ਨਹੀਂ ਹੈਗਾ। ਇਹਨੂੰ ਪੁਲ ਨਵਾਂ ਬਣਨ ਵਾਲਾ ਹੈ, ਬਹੁਤ ਵੱਡਾ। ਕਿੰਨੀ ਵੱਡੀ ਡਰੇਨ ਆ। ਮਤਲਬ ਇਹ ਆ border ਏਰੀਏ ਦਾ ਜਿਹੜਾ ਇਲਾਕਾ, ਉਹ ਇਹ ਆ। ਇਹ ਇਲਾਕਾ ਖੇਮਕਰਨ ਦੇ ਵਿੱਚ ਪੈਂਦਾ ਹੈਗਾ। ਜਦੋਂ ਆਪਾਂ ਅੰਮ੍ਰਿਤਸਰ ਤੋਂ ਖੇਮਕਰਨ ਆਉਣੇ ਆ ਨਾ, ਰਸਤੇ ਦੇ ਵਿੱਚ ਇੱਕ ਸ਼ਹਿਰ ਆਉਂਦਾ ਅਮਰਕੋਟ। ਅਮਰਕੋਟ ਤੋਂ ਆਪਾਂ ਇਹ ਪਿੰਡਾਂ ਨੂੰ ਮੁੜੇ ਆ। ਇੱਧਰ ਵੀ ਖੇਤਾਂ 'ਚ ਲੋਕ ਕਿੰਨੇ ਰਹਿੰਦੇ ਆ। ਵੈਸੇ ਰਸਤੇ ਰੁਸਤੇ ਪੱਕੇ ਆ। ਆਹ ਕੀ ਲਿਖਿਆ ਹੈਗਾ? ਸਾਲਾਨਾ ਜੋੜ ਮੇਲਾ, ਹਨਾ? ਇਹ ਤਾਂ ਬਾਬਾ ਜੀ ਦਾ ਕੋਈ ਹੋਊਗਾ ਗੁਰਦੁਆਰਾ ਸਾਹਿਬ। ਅੱਗੇ ਪੰਪ ਵੀ ਆ ਗਿਆ ਪਿੰਡ 'ਚ ਤਾਂ। ਆਹ ਪਿੰਡ ਦੀ ਸਟਾਰਟਿੰਗ ਆ ਰਾਜੋਕੇ। ਪਿੰਡ 'ਚ ਤਾਂ ਆਪਾਂ ਵੜ ਗਏ। ਹੁਣ ਉਹ ਦੇਖ, ਦੂਜੀ ਸਾਈਡ ਤੋਂ ਵੀ ਉਹ ਆਉਂਦਾ ਕੱਸੀ ਜਿਹੀ, ਉਹ ਮਤਲਬ ਡਰੇਨ ਜਿਹੀ ਦਾ ਬੰਨ੍ਹ ਆਉਂਦਾ ਨਾ ਇੱਧਰੋਂ ਵੀ। ਹੁਣ ਇਸ ਪਿੰਡ ਦੇ ਵਿੱਚ, ਪਿੰਡ ਤਾਂ ਇਹ ਦੇਖਦੇ ਆ ਕਿੱਡਾ ਕੁ ਵੱਡਾ ਪਿੰਡ ਆ। ਬਾਕੀ border ਲਾਈਨ ਕਿੰਨੀ ਦੂਰ ਆ ਇੱਥੋਂ, ਕੀ ਕੀ ਇੱਥੇ ਪਿੰਡ 'ਚ ਹੈਗਾ, ਉਹ ਆਪਾਂ ਦੇਖਦੇ ਆ। ਜਦੋਂ border ਲਾਈਨ ਆਪਾਂ ਖੋਲ੍ਹਦੇ ਆ ਨਾ, ਤਾਂ ਇਹ ਪਿੰਡ ਵੀ ਪੂਰਾ border ਦੇ ਉੱਤੇ ਆਉਂਦਾ, ਰਾਜੋਕੇ। ਉਹ ਲਿਖਿਆ ਰਾਜੋਕੇ, ਬੋਰਡ ਲੱਗਿਆ। ਇਹ ਤਾਂ ਮੰਡੀ ਆ। ਇਹਦੇ ਗੋਲ ਗੱਪੇ ਵਾਲਾ ਖਵਾਈ ਜਾਂਦਾ ਗੋਲ ਗੱਪੇ। ਬਸ ਇੰਨਾ ਇੰਨਾ ਹੈ ਅੱਡਾ ਏ, ਉਹ ਉੱਥੋਂ ਤੱਕ ਅੱਡਾ ਜਿਹਨੂੰ ਆਪਾਂ ਕਹਿ ਦਿੰਨੇ ਆ, ਮਤਲਬ ਜਿੱਥੇ ਇੱਧਰ ਮੰਡੀ ਆ, ਦਾਣਾ ਮੰਡੀ। ਫਿਰਨੀ ਫਿਰਨੀ ਤੁਰੇ ਜਾਂਦੇ ਆਪਾਂ।
ਆਹ ਡਰੇਨ ਦੇ ਨਾਲ ਨਾਲ ਪਿੰਡ ਆ ਇਹ। ਇਹ ਪਤਾ ਕਿਵੇਂ ਪਿੰਡ ਆ ਇਹ? ਐਵੇਂ ਹੀ ਮਸਤਗੜ੍ਹ ਪਿੰਡ ਸੀਗਾ, ਪਰ ਉਹਦੀ ਵੀਡੀਓ ਨਹੀਂ ਆਪਾਂ ਬਣਾਈ। ਉਹ ਐਵੇਂ ਸੀਗਾ। ਉਹ ਦੇਖ, ਮੋਰਚੇ ਵੀ ਨਾਲ ਹੀ ਬਣੇ। ਇਹਨੇ ਆਵਾਜ਼ ਹੀ ਬੜੀ ਕੀਤੀ, ਆਪਾਂ ਨੂੰ ਹੌਲੀ ਰੁਕਣਾ ਪੈਣਾ। ਸਕੂਟਰੀ ਵਾਲਾ। ਆਹ ਦੇਖ, ਕਿਹੋ ਜਿਹਾ ਏਰੀਆ ਇਹ ਪਿੰਡ ਦਾ। ਇੱਥੋਂ ਤੱਕ ਹੋ ਸਕਦਾ ਪਹਿਲਾਂ ਪੁਰਾਣੇ ਦਰਿਆ ਦਰਿਊ ਵਗਦਾ ਹੋਵੇ। ਆਹ ਇਹ ਕੀ ਬਣਿਆ ਹੈ? ਖੂਹ ਬਣਿਆ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। border ਏਰੀਏ ਦੇ ਪਿੰਡ ਆਪਾਂ ਘੁੰਮ ਰਹੇ ਹਾਂ, ਤੁਹਾਨੂੰ ਪਤਾ ਹੀ ਆ। ਤਾਂ ਅੱਜ ਇਹ ਖੇਮਕਰਨ ਏਰੀਏ ਦਾ ਪਿੰਡ, ਖੇਮਕਰਨ ਏਰੀਏ 'ਚ ਇਹ ਪਿੰਡ ਆਉਂਦਾ ਰਾਜੋਕੇ। ਇਹ border ਏਰੀਏ ਦਾ ਪਿੰਡ ਆ। ਦੇਖੋ, ਡਰੇਨ ਆਪਾਂ ਲੰਘ ਕੇ ਆਏ ਆ। ਤਾਂ ਆਹ ਕੀ ਆ? ਆਹ ਵੀ ਕੱਸੀ ਜਿਹੀ ਆ, ਇੱਕ ਸੂਆ ਜਿਹਾ, ਇਹਦੇ ਵਿੱਚ ਵੀ ਪਾਣੀ ਹੋਊਗਾ। ਮਤਲਬ ਇਹ ਸੇਫਟੀ ਦੇ, ਸੁਰੱਖਿਆ ਦੇ ਪੱਖੋਂ, ਕਿਉਂਕਿ ਅੱਗੇ ਪਾਕਿਸਤਾਨ ਆ, ਦੇਖਦੇ ਆਪਾਂ border. ਤੇ ਆਹ ਇੱਥੇ ਪਤਾ ਕਿ ਮੈਂ ਕਿਉਂ ਰੁਕ ਗਿਆ ਇੱਥੇ? ਆਹ ਰੁਕ ਗਿਆ ਬਿਲਡਿੰਗ, ਇਹ ਪਤਾ ਨਹੀਂ ਕਾਹਦੀ ਆ ਤੇ ਕਿੰਨੀ ਪੁਰਾਣੀ ਆ ਇਹ। ਹੈ ਤਾਂ ਵੱਡੀਆਂ ਇੱਟਾਂ ਦੀ ਆ ਇਹ। ਕੋਈ ਨਾ, ਦੇਖ ਕੇ ਆਉਣਾ। ਇੱਕ ਮਿੰਟ। ਹੁਣ ਤਾਂ ਦੇਖ, ਹੁਣ ਤਾਂ ਮੱਝਾਂ ਮੁੱਝਾਂ ਬੱਝਦੀਆਂ। ਇਹ ਆ ਨਾ ਯਾਰ, ਇਹ ਤਾਂ ਆਰਮੀ ਉਰਮੀ ਨੇ ਬਣਾਈ ਹੋਊਗੀ। ਵੱਡੀਆਂ ਇੱਟਾਂ ਦੀ ਬਿਲਡਿੰਗ ਆ ਇਹ, 1947 ਤੋਂ ਬਾਅਦ ਕਿਤੇ ਬਣੀ ਹੋਊਗੀ। ਆਹ ਇਹੋ ਜਿਹਾ ਏਰੀਆ ਪਿੰਡ ਦਾ, ਉਹ ਸਾਹਮਣੇ ਪਿੰਡ ਆ। ਆ ਜਾਓ, ਆਪਾਂ ਦੇਖਦੇ ਆਂ। ਬਿਲਕੁਲ ਡਰੇਨ ਦੇ ਉੱਤੇ ਪਿੰਡ ਬਣਿਆ, ਬੰਨ੍ਹ ਦੇ ਉੱਤੇ। ਸੇਫਟੀ ਆ ਇੱਧਰੋਂ, ਕਿਉਂਕਿ ਜਦੋਂ ਕਿਤੇ ਮਾਹੌਲ ਖਰਾਬ ਹੁੰਦਾ ਹਨਾ, ਪਾਕਿਸਤਾਨ ਨਾਲ ਲੜਾਈ ਲੜੂਈ ਦਾ ਮਾਹੌਲ ਚੱਲ ਪੈਂਦਾ, ਤਾਂ ਉਦੋਂ ਇਹ ਸੁਰੱਖਿਆ ਕਰਦੀਆਂ ਹੋਣਗੀਆਂ। ਇਹੋ ਜਿਹਾ ਪਿੰਡ ਆ, ਇਹੋ ਜਿਹਾ ਰਹਿਣ ਸਹਿਣ। ਦੁਕਾਨਾਂ ਤਾਂ ਉਨੀਆਂ ਕੁ ਸੀਗੀਆਂ ਜਿਹੜੀਆਂ ਆਪਾਂ ਉਸ ਸਾਈਡ ਦੇਖ ਲਈਆਂ, ਇਸ ਸਾਈਡ ਤਾਂ ਘਰ ਹੀ ਆ। ਆਹ ਇੱਕ ਆ ਗਿਆ, ਇੱਕ ਦੁਕਾਨ ਆ ਗਈ। ਮਿਸਤਰੀ ਲੱਗੇ ਇੱਧਰ। ਕੀ ਹਾਲ ਆ ਬਾਈ? ਇੱਧਰ ਆਹ ਪਿੰਡ ਆ ਸਾਰਾ। ਕਿੰਨਾ ਵੱਡਾ ਪਿੰਡ ਆ ਯਾਰ, ਵਾਹਵਾ ਵੱਡਾ ਇਹ। ਇੱਥੇ ਪਹਿਲਾਂ ਨਹਿਰ ਹੋਊਗੀ ਵੱਡੀ, ਡਰੇਨ ਬਾਅਦ ਚ ਬਣੀ ਆ, ਬਾਅਦ ਚ ਨਾਲਾ ਜਿਹਾ ਹੋ ਗਿਆ ਹਨਾ। ਪੁਰਾਣਾ ਬਣਿਆ ਇੱਥੇ ਇਹਨਾਂ ਪਿੰਡਾਂ 'ਚ ਜਦੋਂ ਕਿਤੇ। ਹਾਂ, ਪੁਰਾਣੇ ਖੂਹ ਐਂ ਹੀ ਹੁੰਦੇ ਸੀ ਨਾ, ਜਿਹੜਾ ਉਹ ਬਣਿਆ, ਕਿਉਂਕਿ ਖੂਹ ਵੀ ਉੱਥੇ ਹੀ ਬਣਾਇਆ ਜਾਂਦਾ ਸੀ ਜਿੱਥੇ ਵੱਡਾ ਬੋਹੜ ਹੁੰਦਾ ਸੀ ਜਾਂ ਪਿੱਪਲ, ਤੇ ਜਾਂ ਫਿਰ ਜਦੋਂ ਖੂਹ ਬਣਦਾ ਸੀ ਪਿੱਪਲ ਲਾ ਦਿੱਤਾ ਜਾਂਦਾ ਸੀ ਜਾਂ ਬੋਹੜ ਲਾ ਦਿੱਤਾ ਜਾਂਦਾ ਸੀ। ਜਿਹੜਾ ਵੀ ਕੋਈ ਪਾਣੀ ਭਰਦਾ ਜਾਂ ਹਨਾ, ਜਾਂ ਨਹਾਉਂਦਾ ਜਾਂ ਖੇਤਾਂ ਨੂੰ ਖੂਹ ਚਲਾਉਂਦਾ ਖੇਤਾਂ ਲਈ, ਤਾਂ ਉਹਨੂੰ ਛਾਂ ਰਹਿੰਦੀ ਸੀ। border ਦੇਖ ਕੇ ਆਉਂਦੇ ਆ, ਆ ਜਾਓ ਤੁਹਾਨੂੰ border ਦਿਖਾਉਂਦੇ ਆ। ਮਤਲਬ ਇੱਕ ਐਡਵੈਂਚਰ ਏਰੀਆ ਇਹ। ਆਹ ਪਿੰਡ ਦਾ ਇਹੋ ਜਿਹਾ ਏਰੀਆ, ਬੂਝੇ ਝਾੜੀਆਂ। ਉਧਰ ਵੀ ਪਹਿਲਾਂ ਉਧਰ ਵੀ ਬਣਿਆ ਹੋਊਗਾ ਰਸਤਾ, ਉਹ ਪੁਲ ਇੱਧਰ ਵੀ ਹੋਊਗਾ ਪਹਿਲਾਂ। ਲੈ border ਏਰੀਆ ਕਿੱਥੋਂ ਲੰਘ ਜਾਂਗੇ ਆਪਾਂ? ਟੁੱਟੀ ਤਾਂ ਸੜਕ ਆ ਸਾਰੀ, ਕੱਚੀ ਤਾਂ ਸੜਕ ਆ, ਦੋਨੇ ਕੱਚੀ ਸੜਕ ਆ। ਹੈਂ, ਇੱਥੇ ਨਾ ਜਿੰਨੇ border ਆਪਾਂ ਦੇਖੇ ਆ ਜਾਂ border ਏਰੀਏ, ਸਾਰਿਆਂ 'ਚ ਜਿਹੜਾ ਰਸਤਾ ਉਹ ਕੱਚਾ ਹੀ ਹੁੰਦਾ। ਆਹ ਕੱਚਾ ਹੈ ਰਸਤਾ। ਇੱਕ ਬਾਰਿਸ਼ ਹੋਈ ਆ ਉਧਰੋਂ, ਆਹ ਦੇਖੋ ਇੱਧਰ ਸਾਹਮਣੇ ਤਾਰ ਲੱਗੀ ਆ। ਹਾਂ, ਇੱਧਰ ਤਾਰ ਲੱਗੀ ਆ ਤੇ ਪਰ ਉਧਰ ਨਾ ਰਸਤਾ ਬੜਾ ਉਹ ਸੀਗਾ, ਮੀਂਹ ਪਿਆ ਨਾ, ਬਾਰਿਸ਼ ਕਰਕੇ ਰਸਤੇ ਚਿੱਕੜ ਹੋਇਆ ਸੀ। ਹੁਣ ਆਹ ਰਸਤੇ ਦੇਖਦੇ ਆ, ਪਰ ਇੱਧਰੋਂ ਤਾਰ ਦੂਰ ਆ, border ਦੂਰ ਆ, ਫਿਰ ਵੀ ਚੱਲ ਆਪਾਂ ਦੇਖਦੇ ਆ। ਇੱਥੋਂ ਉਹ ਤਾਰ ਸਾਹਮਣੇ ਦਿਸ ਰਹੀ ਆ, ਫੈਂਸਿੰਗ ਲੱਗੀ। ਹਾਂ, ਅਜ਼ਾਨ ਦੀ ਆਵਾਜ਼ ਆਉਂਦੀ। ਇੱਧਰ ਵੀ ਪਿੰਡ ਹੋਊਗਾ ਫਿਰ। ਇੱਕ ਮਿੰਟ, ਮੈਂ ਸਰਚ ਕਰਦਾ। ਦੋਸਤੋ, ਆਹ ਸੁਣਿਓ, ਅਜ਼ਾਨ ਦੀ ਆਵਾਜ਼ ਆ ਰਹੀ ਆ। ਇੱਥੇ ਵੀ ਲਾਗੇ ਸਾਹਮਣੇ ਪਿੰਡ ਆ, ਪਾਕਿਸਤਾਨੀ ਪਿੰਡ ਆ ਇਹ। ਇਹ ਤਾਂ ਆਪਣੇ ਪਿੰਡ ਤੋਂ ਵੀ, ਤੁਸੀਂ ਇੱਕ ਗੱਲ ਸੋਚੋ, ਆਪਣੇ ਪਿੰਡ ਤੋਂ ਵੀ ਜ਼ਿਆਦਾ ਆਵਾਜ਼ ਆ ਰਹੀ ਆ। ਮਤਲਬ ਰਾਜੋਕੇ ਤੋਂ ਉਨੀ ਆਵਾਜ਼ ਨਹੀਂ ਆਂਦੀ ਬਾਬਾ ਬੋਲਣ ਦੀ, ਜਿੰਨੀ ਇੱਧਰੋਂ ਆ ਰਹੀ ਆ। ਇੱਥੇ ਇੱਕ ਸਾਹਮਣੇ ਪਿੰਡ ਆ। ਪਤਾ ਕਿਉਂ ਨਹੀਂ ਆਪਾਂ ਨੂੰ ਪਿੰਡ? ਬੱਬੂ, ਥੋੜਾ ਦੇਖੀਂ, ਜ਼ੂਮ ਕਰਕੇ ਦੇਖੀਂ, ਸ਼ੋ ਹੋ ਰਿਹਾ ਕਿ ਨਹੀਂ? ਨਹੀਂ ਹੋ ਰਿਹਾ। ਪਤਾ ਕਿਉਂ? ਇਹ ਅੱਗੇ ਇਹਨਾਂ ਦੇ ਵੀ ਡਰੇਨ ਆ, ਇੱਕ ਡਰੇਨ ਉਹ ਪਾਕਿਸਤਾਨ ਵਾਲੀ ਸਾਈਡ ਆ, ਉਹ ਪਾਰ ਕਰਕੇ ਫਿਰ ਪਰ ਪਿੰਡ ਇੱਥੋਂ ਮਹਿਜ਼, ਮੈਂ ਕਹਿੰਦਾ ਇੱਥੋਂ 2 ਕਿਲੋਮੀਟਰ ਦੀ ਨਹੀਂ ਹੋਊਗਾ, 1.5 ਕਿਲੋਮੀਟਰ ਤੇ ਪਿੰਡ ਆ। ਇੰਨੀ ਆਵਾਜ਼ ਨਹੀਂ ਆਊਗੀ ਨਹੀਂ ਤਾਂ। ਜਿਹੜੀ ਆਪਾਂ ਅਜ਼ਾਨ ਦੀ ਆਵਾਜ਼ ਸੁਣੀ ਨਾ ਪਾਕਿਸਤਾਨ ਦੇ ਪਿੰਡੋਂ, ਇਹ ਆ ਸਰਚ ਕਰਿਆ, ਆਹ ਤਾਂ ਆਪਣਾ ਪਿੰਡ ਆ ਹਨਾ ਰਾਜੋਕੇ। ਰਾਜੋਕੇ ਦੇ ਆਪੋਜ਼ਿਟ ਆ ਚੱਠੀਆਂ ਵਾਲਾ। ਚੱਠੀਆਂ ਵਾਲਾ ਕੋਈ ਵੱਡਾ ਟਾਊਨ ਆ ਪਾਕਿਸਤਾਨ ਦਾ, ਮਤਲਬ ਵੱਡਾ ਪਿੰਡ ਹੋਊਗਾ ਜਾਂ ਵੱਡਾ ਸ਼ਹਿਰ, ਛੋਟਾ ਜਿਹਾ ਸ਼ਹਿਰ ਹੋਊਗਾ, ਮਤਲਬ ਉੱਥੋਂ ਆਵਾਜ਼ ਆ ਰਹੀ ਆ, ਆਪੋਜ਼ਿਟ ਆ ਰਾਜੋਕੇ ਦੇ ਸਾਹਮਣੇ, 1.5 ਕਿਲੋਮੀਟਰ ਦੇ ਵਿੱਚ ਤੇ। ਓਕੇ ਵੀਰੇ, ਆ ਜੋਬਨ ਇਹਦਾ ਨਾਮ? ਠੀਕ ਆ। ਓਕੇ ਬਾਊ, ਬਾਏ ਬਾਏ। ਇਹ ਬੋਰਡ ਵੀ ਇਸੇ ਪਿੰਡ ਦਾ ਹਨਾ, ਰਾਜੋਕੇ। ਪਿੰਡ ਦੇ ਵਿੱਚ ਬਾਈ ਨੇ ਦੱਸਿਆ ਆਪਾਂ ਨੂੰ ਇੱਕ ਮਸਜਿਦ ਆ, ਉਹ ਦੇਖਣੀ ਆ। ਮਸਜਿਦ ਕਿੰਨੀ ਪੁਰਾਣੀ ਹੋਊਗੀ, ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਮਤਲਬ 1947 ਤੋਂ ਪਹਿਲਾਂ ਦੀ ਮਸਜਿਦ ਆ। ਉਹ ਆਪਾਂ ਦੇਖਦੇ ਆ, ਸਾਡੇ ਮੁਸਲਿਮ ਭਾਈਆਂ ਦੀ ਆ, ਲੜੀ ਜਾਂਦੇ। ਹਾਂ ਬਾਈ, ਕਿਵੇਂ ਜਾਚ ਆ? ਸਾਈਕਲ ਦੀ ਜਾਚ ਆ ਤੈਨੂੰ? ਓਏ, ਸਿੱਟ ਨਾ ਦਈਂ। ਘੈਂਟ ਜਿਹਾ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਆ ਪਿੰਡ ਦਾ, ਹਨਾ? ਕਿੰਨਾ ਵਧੀਆ ਖੁੱਲ੍ਹੇ ਜਗ੍ਹਾ ਤੇ ਬਣਿਆ ਹੈਗਾ। ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ। ਸਾਹਮਣੇ ਪਿੰਡ ਹਨਾ, ਇੱਥੋਂ ਆਪਾਂ ਨੀਵੀਂ ਜਗ੍ਹਾ ਤੇ ਆ, ਇਹ ਸਾਰਾ ਉੱਚਾ ਪਿੰਡ ਦਿਸ ਰਿਹਾ। ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਆਪਾਂ। ਹੁਣ ਆਪਾਂ ਪਿੰਡ ਦਾ ਚੱਕਰ ਲਾਉਨੇ ਆ। ਇਸ ਤੋਂ ਬਾਅਦ ਆਪਾਂ ਮਸਜਿਦ 'ਚ ਜਾਣਾ ਨਾ, ਉਹ ਦੇਖ ਕੇ ਆਉਨੇ ਆ। ਡਾਕਟਰ ਦੀ ਦੁਕਾਨ। ਗਲੀਆਂ ਪੱਕੀਆਂ। ਇੱਧਰ ਨੂੰ ਤਾਂ ਆਪਾਂ ਬਾਹਰ ਨੂੰ ਨਿਕਲਾਂਗੇ, ਉਸ ਸਾਈਡ ਹੀ ਚੱਲਦੇ ਆਂ। ਬਾਪੂ ਜੀ ਨੂੰ ਪੁੱਛ ਲੈਂਦੇ ਆਂ। ਇੱਕ ਆਹ ਗੁਰਦੁਆਰਾ ਸਾਹਿਬ ਆ। ਸਤਿ ਸ਼੍ਰੀ ਅਕਾਲ ਬਾਪੂ ਜੀ। ਸ਼ਾਹ ਨਿਮਾਣਾ ਮਸਜਿਦ ਜਾਣਾ, ਮਸਜਿਦ ਜਾਣਾ।
ਹੈਂ?
ਮਸਜਿਦ।
ਕਿੱਧਰ?
ਸ਼ਾਹ ਨਿਮਾਣਾ।
ਸ਼ਾਹ ਨਿਮਾਣਾ?
ਹਾਂਜੀ।
ਇੱਧਰੋਂ ਆਏ, ਉਹ
ਆਹ ਗਲੀ ਮੁੜ ਜੀਏ ਇੱਟਾਂ ਵਾਲੀ। ਨਹੀਂ, ਪਿੰਡ ਦੇਖੀਂ, ਬਾਈ ਨੇ ਕਿਵੇਂ ਕਿਹਾ ਸੀਗਾ, ਵੱਡਾ ਪਿੰਡ ਆ, ਬਹੁਤ ਘਰ ਆ ਯਾਰ।
ਕਦੋਂ ਉੱਚਾ ਹੋ ਜਾਂਦਾ, ਦੇਖੀਂ ਹੁਣ ਇੱਥੋਂ ਨੀਚੇ ਜਾਵਾਂਗੇ ਆਪਾਂ, ਘਾਟੀ ਵਾਂਗੂ ਬਣਿਆ ਹੋਇਆ। ਸੋਹਣਾ ਪਿੰਡ ਆ, ਦੇਖ ਲਾ, ਇਹ ਪਾਕਿਸਤਾਨ border ਦਾ ਅਖੀਰਲਾ ਪਿੰਡ ਆ, punjab ਭਾਰਤ ਦਾ, ਹਨਾ, border ਤੇ ਲਾਸਟ ਪਿੰਡ ਆ ਇਹ। ਇਸ ਤੋਂ ਅੱਗੇ ਤਾਂ ਇੱਥੋਂ ਵਧੀਆ ਖੁੱਲ੍ਹਾ ਜਿਹਾ ਮਾਹੌਲ ਹੋ ਗਿਆ। ਲੈ, ਇੱਧਰ ਆ ਗਏ ਆਪਾਂ ਵਧੀਆ ਜਗ੍ਹਾ ਤੇ। ਕਿੰਨੇ ਡੇਅਰੀ ਡੂਰੀ ਬਣੀ ਆ, ਦਫ਼ਤਰ ਬਣਿਆ, ਮਿਸਤਰੀ ਦਫ਼ਤਰ। ਉਹ ਪੁਰਾਣਾ ਘਰ ਦਿਸ ਰਿਹਾ ਨਾ, ਕੋਈ ਰਹਿੰਦਾ ਨਹੀਂ ਹੈਗਾ। ਬਤਖਾਂ, ਡੱਕ, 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 ਕਿੰਨੇ ਸੋਹਣੇ ਆ ਇਹ, ਹਨਾ? ਇਹਨਾਂ ਨੂੰ ਕੋਈ ਠੰਡ ਨਹੀਂ ਲੱਗਦੀ, ਇੰਨੀ ਠੰਡ ਆ। ਇਹ ਮਸਜਿਦ ਆ, ਹਨਾ, ਕਿੰਨੀ ਪੁਰਾਣੀ ਆ। ਇਹਦੇ ਰੈਨੋਵੇਟ ਹੋਈ ਜਾਂਦੀ। ਏਰੀਆ ਦੇਖ ਕਿੰਨਾ ਵੱਡਾ ਏਰੀਆ, ਦੇਖੋ, ਉੱਥੋਂ ਲੈ ਕੇ ਇੰਨਾ ਵੱਡਾ ਏਰੀਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਜੀ? ਵਧੀਆ। ਮਸਜਿਦ 'ਚ ਆਪਾਂ ਆ ਗਏ। ਇਹ ਮਸਜਿਦ ਦੇ ਵਿੱਚ ਮੁੱਖ ਸੇਵਾਦਾਰ ਆ। ਕੀ ਨਾਂ ਕੀ ਹੈ ਜੀ ਤੁਹਾਡਾ?
ਆਪਣਾ ਨਾਂ ਹੈਗਾ ਜੀ ਬਾਬਾ ਰਣਜੋਤ ਸ਼ਾਹ ਜੀ।
ਬਾਬਾ ਰਣਜੋਤ ਸ਼ਾਹ ਜੀ, ਠੀਕ ਹੈ ਜੀ, ਠੀਕ ਹੈ। ਤੇ ਇਹ ਮਸਜਿਦ ਬਾਬਾ ਜੀ ਦੱਸਿਓ, ਇਹ ਕਿੰਨੀ ਕੁ ਪੁਰਾਣੀ ਹੈ?
ਇਹ ਜੀ ਆਸਤਾਨਾ ਹੈਗਾ ਵਾ ਮਸਜਿਦ, ਆਸਤਾਨੇ ਤਾਮੀਰ ਹੋ ਰਹੇ ਨੇ।
ਠੀਕ ਹੈ ਜੀ।
ਆਸਤਾਨੇ ਬਣ ਰਹੇ ਨੇ ਬਾਬਾ ਜੀ ਦੇ। ਇਸ ਤੋਂ ਬਾਅਦ ਜਿਹੜੀ ਮਸਜਿਦ ਦੀ ਤਿਆਰੀ ਹੋਵੇਗੀ, ਮਸਜਿਦ ਬਣੇਗੀ।
ਠੀਕ ਹੈ ਜੀ।
ਇਹ ਆਸਤਾਨਾ ਕਰੀਬਨ ਕੋਈ ਜੋ ਪੁਰਾਣੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਕੋਈ 500 ਤੋਂ 700 ਸਾਲ ਦੇ ਕਰੀਬ ਹੋ ਗਿਆ ਜੀ ਟਾਈਮ।
ਅੱਛਾ।
ਹਾਂਜੀ।
ਇਹ ਪਿੰਡ ਵੀ ਫਿਰ ਓਨਾ ਹੀ ਪੁਰਾਣਾ ਹੋਊ?
ਪਿੰਡ ਵੀ ਬਹੁਤ ਪੁਰਾਣਾ ਹੈ ਜੀ।
ਪਿੰਡ ਵੀ ਪੁਰਾਣਾ।
ਹਾਂਜੀ।
ਇਹਦੀ ਜਗ੍ਹਾ ਵੀ ਦੇਖੋ ਤੁਸੀਂ, ਦਰਗਾਹ ਦੀ ਕਿੰਨੀ ਵੱਡੀ ਆ। ਜਗ੍ਹਾ ਕਿੰਨੀ ਕੁ ਹੋਊ?
ਹਾਂਜੀ, ਜਗ੍ਹਾ ਕੋਈ ਇਹ 2 ਕਿੱਲਿਆਂ ਤੋਂ ਉੱਤੇ ਆ ਜੀ, 2 ਏਕੜ ਤੋਂ ਸਾਰੀ ਜਗ੍ਹਾ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਪਹਿਲਾਂ ਫਿਰ ਦਰਬਾਰ ਕਿਵੇਂ ਸੀਗਾ?
ਪਹਿਲਾਂ ਦਰਬਾਰ ਪੁਰਾਣੇ ਸਮਿਆਂ ਦੇ ਹਿਸਾਬ ਨਾਲ ਹੀ, ਜਿਸ ਤਰ੍ਹਾਂ ਓਪਨ ਹੁੰਦੇ ਆ।
ਛੋਟਾ।
ਛੋਟਾ ਦਰਬਾਰ, ਹਾਂਜੀ।
ਠੀਕ ਹੈ।
ਉਹ ਵੀ ਹਾਲੇ ਇਸ ਦੇ ਵਿੱਚ ਉਹ ਉਸ ਤਰ੍ਹਾਂ ਹੀ ਬਣਿਆ ਕਮਰਾ।
ਅੱਛਾ।
ਠੀਕ ਹੈ ਜੀ।
ਇਹ ਹੁਣ ਰੈਨੋਵੇਟ ਕਰ ਰਹੇ ਹੋ ਤੁਸੀਂ?
ਇਹ ਹੁਣ ਰੈਨੋਵੇਟ ਹੋ ਰਿਹਾ ਜੀ।
ਚਲੋ ਵਧੀਆ, ਵਧੀਆ। ਠੀਕ ਹੈ ਜੀ, ਠੀਕ ਹੈ।
تے ایہہ پنچھی پُنچھی وی رکھے کہ شوق؟
ایہہ ویسے شوق نال ای۔
شوق نال ای آ۔ ہاں جی۔ ایہہ جیہڑا وڈا وا چٹا، ایہہ کیہڑا؟
ایہہ آ ٹرکی ککڑ، ٹرکی ہاں جی۔
ٹرکی ککڑ آ۔ اچھا۔
ہاں جی۔
ٹھیک آ۔ آہ کالا وی؟
ہاں جی، کالا وی، ہور وی نیں، اوہ اندر جالی دے وچ نیں۔
ایہہ ٹرکی ککڑ آ سارے۔ اوہ تاں بطخاں؟
اوہ بطخاں، ہاں جی۔
اوہ بطخاں چٹیاں۔
ہاں جی۔
ٹھیک اے، ہور وی کوئی ہیگا پنچھی؟
ایہہ باز اے جی۔
آہ والا؟
ہاں جی۔
اچھا۔
ایہہ باز اے۔
ایہہ باز آ۔ ٹھیک آ۔ ایہہ کہندا تاں کچھ نہیں اے؟
نہیں پیندا۔
پیندا اے؟
ہاں جی۔
اچھا۔ تاں ای ویکھدا کیویں آ، اوہدی اکھ دیکھو، ایہہ پیندا آ باز۔ ٹھیک، ایہہ لیاندا فیر کتھوں سی؟
ایہہ چھوٹا جیہا بچہ ای لیاندا سی۔ اچھا۔ چھوٹا جیہا بچہ لیا کے پالیا۔
ٹھیک اے جی، ٹھیک اے۔ ایہنوں تاں فیر بنھنا پیندا؟
ایہہ فیر اوس طرح اڈ جاندا جے۔
اچھا۔
ایہہ تاں کر کے فیر ایتھے گھم پھر آؤندا وا۔
ٹھیک اے جی۔ تے ایہناں پنچھیاں نوں نہیں کچھ کہندا؟
کسے نوں کچھ نہیں کہندا۔ اس طرح وی کسے نوں کچھ نہیں کہندا، جے کوئی آن کے چھیڑے تے فیر پیندا، اس طرح کچھ نہیں کہندا۔
چھیڑے ایہنوں۔ ٹھیک اے جی، ٹھیک اے۔ ایہہ فیر دانا ای کھاندا؟
نہیں جی، ایہہ میٹ کھاندا۔
جی، اچھا۔
ہاں۔
ایہہ فیر میٹ کھاندا۔ ٹھیک اے جی۔ پورا وڈا ہو گیا ایہہ؟
نہیں، ایہہ ہالے بچہ وا۔
بچہ اے؟
ہالے ہور وڈا ہووے گا۔
ایہہ کہندے آ مطلب خطرناک جانور ہوندا۔
ایہدے وچ دو تن نسلاں ہوندیاں وا۔ ایہدے وچ اک ہور ہوندا اے، اوہدا جیویں ایہدی چنجھ کالی اے نا، اوہدی چٹی ہوندی اے۔
اچھا جی۔
ٹھیک اے، کھٹی ہوندی اے تے پیر وی اوہدے کھٹے ہوندے آ۔ تے اوہ جیہڑا وا اوہ خطرناک ہوندا، بچیاں نوں پے جاندا۔
ٹھیک اے جی۔
ایہہ کچھ نہیں آہندا کسے نوں۔
ایہدی نگاہ کہندے بہت تیز۔
بہت تیز نگاہ ہوندی۔
اچھا۔
بہت تیز۔
ٹھیک اے، ٹھیک اے۔
آسمان توں بہت زیادہ اچائی تے اڈدا، تھلے ویکھ لیندا زمین دے اتے کیہڑی شے اے۔
ٹھیک اے جی۔
آپدا شکار کر لیندا۔
شکار کر لیندا۔ ٹھیک اے۔ اوہ ککڑ دیکھو کنے کنے وڈے۔ ایہہ تاں بہت اجے ہور ہوؤگے وڈے۔
نہیں، ایہہ فل سائز اے۔
فل سائز آ؟
ایہہ فل سائز اے۔
5-6 کلو دا ہوؤ؟
نہیں، زیادہ وا۔
زیادہ؟
زیادہ وا۔
ٹھیک اے جی۔
8-10 کلو دے قریب ہووے گا۔
ٹھیک اے۔ ایہہ تاں نہیں پیندے؟
نہ، اوہ کچھ نہیں آہندے۔
اوہ نہیں پیندے۔
اوہ کچھ نہیں آہندے۔
ٹھیک اے۔ آہ دربار دا؟
ایہہ آئے گئے وا سنتاں سادھواں واسطے، سنگت واسطے۔
ٹھیک اے جی۔
ایہہ رہائش اے جی۔
چلو ودھیا۔ آہ پچھے وی تسیں بنایا ہیگا۔
اوہ لنگر خانہ۔
پارک، پارک وی بنائی موہرے؟
ہاں جی، پارکاں اے، اودھر لنگر ہال اے۔
ایدھر دکھایو، پارک تے لنگر ہال بنیا ہیگا۔ ٹھیک اے، درگاہ شریف۔ ایہہ تاں بابا جی کنے ٹائم چ بن جوگی؟
ایہہ جی ہالے آہ لگیاں نوں 2 سال ہو گئے آ۔
ٹھیک۔
ਸੱਚੇ ਪਾਤਸ਼ਾਹ ਤੇਰਾ ਆਸਰਾ। ਤੇ ਕਿੰਨਾ ਸੋਹਣਾ ਦਰਬਾਰ, ਬਾਹਰੋਂ ਦਿਖਾਉਣਾ ਤੁਹਾਨੂੰ ਸਟਾਰਟਿੰਗ ਤੋਂ, ਕਿੰਨਾ ਸੋਹਣਾ। ਉਹ ਕੀ ਲਿਖਿਆ ਹੈਗਾ? ਅੱਲਾ ਲਿਖਿਆ ਹੋਊਗਾ, ਚਲੋ ਭਾਈ ਪੜ੍ਹ ਲੈਣਗੇ ਸਾਡੇ, ਠੀਕ ਹੈ। ਇੱਧਰ ਵੀ ਲਿਖਿਆ ਹੈਗਾ ਦਰਬਾਰ ਤੇ, ਹਨਾ, ਇੱਧਰ ਵੀ ਲਿਖਿਆ।
ਸਾਰੇ ਰਲ ਮਿਲ ਕੇ ਰਹਿੰਦੇ ਇਹ। ਉਹ ਬਤਕਾਂ, ਇਹ ਟਰਕੀ ਕੁੱਕੜ ਆ। ਨਹੀਂ, ਟਰਕੀ ਕੁੱਕੜ ਉਧਰ ਰਹਿ ਗਏ, ਵੱਡੇ ਵੱਡੇ ਉਹ ਜਿਹੜੇ। ਮਸਜਿਦ ਆਪਾਂ ਦੇਖ ਲਈ, ਆਹ ਬਿਲਡਿੰਗ ਵੀ ਦੇਖ, ਇਹ ਪੁਰਾਣਾ ਘਰ ਹੋਊਗਾ, ਹਨਾ। ਕਿਹੜੇ ਕਿਹੜੇ ਬਾਈ, ਕਿਹੜੇ ਕਿਹੜੇ ਬੰਦੇ ਇਹਦੇ ਵਿੱਚ ਰਹਿੰਦੇ ਹੋਣਗੇ, ਕਿੰਨਾ ਸ਼ੌਕ ਨਾਲ ਬਣਾਇਆ ਹੋਊਗਾ ਇਹ ਘਰ, ਹਨਾ। ਮਤਲਬ ਪਿੰਡ ਆਪਾਂ ਦੇਖੇ border ਏਰੀਏ ਦੇ, ਜੇ ਆਪਾਂ ਇਹ ਪਿੰਡ ਦਾ ਦੇਖੀਏ, ਆ ਵੀ ਇੱਕ ਡੇਰਾ ਲੱਗਦਾ। ਤਾਂ ਸਾਰੇ ਮਤਲਬ ਪਿੰਡਾਂ ਚੋਂ ਮਤਲਬ ਸੋਹਣਾ ਜਿਹਾ ਪਿੰਡ ਲੱਗਦਾ ਇਹ border ਏਰੀਏ ਚੋਂ। ਕਿੰਨਾ ਸੋਹਣਾ ਮਾਹੌਲ ਆ, ਉਹ ਵੀ ਕਿੰਨੇ ਪੁਰਾਣੇ ਘਰ ਆ ਸਾਹਮਣੇ ਵੀ। ਇੱਧਰ ਚੱਲਦੇ ਆਂ। ਮਤਲਬ ਪਿੰਡ ਨਾ ਉਵੇਂ ਹੀ ਬਣ ਗਿਆ ਜਿਵੇਂ ਕਦੋਂ ਜਗ੍ਹਾ ਉੱਚੀ ਸੀਗੀ, ਕਦੋਂ ਨੀਵੀਂ ਸੀਗੀ, ਹਨਾ, ਉਵੇਂ ਹੀ। ਲੈ, ਕਿੰਨਾ ਰੀਝਾਂ ਲਾ ਕੇ ਬਣਾਇਆ ਇਹ ਘਰ, ਹਨਾ। ਫੁੱਲ ਫੁੱਲ ਕਿੰਨੇ ਸੋਹਣੇ। ਕਮਾਲ ਦਾ ਪਿੰਡ ਆ ਇਹ border ਏਰੀਏ ਦੇ ਵਿੱਚ। ਇਹ ਤਾਂ ਬੈਂਕ ਵੀ ਹੈਗੀ, ਬੈਂਕ ਵੀ ਹੈਗੀ, ਸਾਰੀਆਂ ਸਹੂਲਤਾਂ ਹੈਗੀਆਂ। ਹਾਂ। ਡਰੇਨ ਦੀ ਬੁੱਕਲ ਚ ਵਸਿਆ ਪਿੰਡ ਰਾਜੋਆਣਾ, ਰਾਜੋਕੇ, ਹੈ ਨਾ, ਰਾਜੋਆਣਾ ਮੇਰੇ ਮੂੰਹੋਂ ਨਿਕਲਦਾ। ਤੇ ਆ ਪੱਤੀ ਪਲੋਹ ਤਾਂ ਕੱਲ੍ਹ ਜਾਵਾਂਗੇ ਆਪਾਂ, ਇਹ ਵੀ ਸਹੀ ਆ। ਰਾਜੋ। ਵੱਡੇ ਪਿੰਡ ਆ ਇਹ। ਇੱਥੋਂ ਹੀ ਆਪਾਂ ਆਏ ਸੀਗੇ। ਆ ਬਾਜ਼ਾਰ ਸੋਹਣਾ ਜਿਹਾ ਇਸ ਪਿੰਡ ਦਾ ਬਾਜ਼ਾਰ। ਉਹ ਪੁਲਿਸ ਚੌਂਕੀ ਵੀ ਹੈਗੀ ਆ। ਹਾਂ, ਸਕੂਲ ਵੀ ਹੈਗੇ ਇੱਥੇ, ਸਾਰਾ ਕੁਝ ਹੈਗਾ, ਸਾਰੀਆਂ ਸਹੂਲਤਾਂ ਹੈਗੀਆਂ। ਇਹ ਸੀ ਅੱਜ ਰਾਜੋਕੇ ਪਿੰਡ ਦੀ ਸੈਰ। ਹੁਣ ਆਪਾਂ ਮੁੜਦੇ ਆਂ ਵਾਪਸ ਕਿਉਂਕਿ ਲੇਟ ਹੋ ਗਏ, ਕੱਲ੍ਹ ਮਿਲਦੇ ਆਂ।